ਬਿਹਾਗੜਾ ਮਹੱਲਾ ਪੰਜਵਾਂ। ਛੰਤ ਸੁਨੋ ਬੇਨੰਤੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਜਿਸ ਪ੍ਰਕਾਰ ਪੱਟੀ ਵਾਲੇ ਰਾਜੇ ਨੂੰ ਸਤਿਗੁਰਾਂ ਨੇ ਉਪਦੇਸ਼ ਬਖਸ਼ਿਆ ਹੈ, ਇਸੇ ਪ੍ਰਕਾਰ ਮਹਾਰਾਜ ਦੇ ਪਾਸ ਸਕੇਤ ਮੰਡੀ ਵਾਲਾ ਰਾਜਾ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪਾਸ ਭਾਈ ਕਲਿਆਣੇ ਦੀ ਬਖਸ਼ਿਸ਼ ਕਰਕੇ ਇਹ ਸਕੇਤ ਵਾਲੇ ਰਾਜੇ ਨੇ ਭਾਈ ਕਲਿਆਣੇ ਦੇ ਤਾਈਂ ਬੁਲਾਇਆ। ਬੁਲਾ ਕਰਕੇ ਕਹਿਣ ਲੱਗਾ, ਤੂੰ ਕਿਸ ਇਲਾਕੇ ਦਾ ਆਦਮੀ ਹੈ? ਇਹਨੇ ਕਿਹਾ, ਮੈਂ ਪੰਜਾਬ ਵਿੱਚੋਂ ਆਇਆ ਹਾਂ। ਇਹਨੇ ਕਿਹਾ, ਤੂੰ ਠਾਕਰਾਂ ਦੀ ਪੂਜਾ ਕਰ, ਠਾਕਰਾਂ ਦਾ ਚਰਨਾਮਤ ਲੈ, ਅੱਜ ਕ੍ਰਿਸ਼ਨ ਭਗਵਾਨ ਦਾ ਜਨਮ ਦਿਨ ਹੈ। ਇਹਨਾਂ ਨੇ ਕਿਹਾ ਵੀ ਸਾਡਾ ਠਾਕਰ ਤਾਂ ਸਦਾ ਬੋਲਣ ਵਾਲਾ ਹੈ, ਅਸੀਂ ਤਾਂ ਉਸ ਦੇ ਪੂਜਕ ਹਾਂ, ਹੋਰ ਨਹੀਂ ਕਿਸੇ ਨੂੰ ਮੰਨਦੇ, ਅਸੀਂ ਕਿਸੇ ਪ੍ਰਕਾਰ ਦੇ ਪੱਥਰ ਦੇ ਚਰਨਾਮਤ ਲੈਣ ਨੂੰ ਤਿਆਰ ਨਹੀਂ। ਇਹ ਭਾਈ ਕਲਿਆਣੇ ਜਦੋਂ ਕਿਹਾ ਤੂੰ ਠਾਕਰਾਂ ਨੂੰ ਪੱਥਰ ਦੱਸਦਾ, ਰਾਜਾ ਤੈਸ਼ ਆ ਕੇ ਹੁਕਮ ਕਰਦਾ, ਇਹਨੂੰ ਕਹਿੰਦੇ ਨਜ਼ਰਬੰਦ ਕਰ ਦਿਓ, ਕੱਲ੍ਹ ਨੂੰ ਜੇ ਕਰਕੇ ਸਾਡੇ ਆਖੇ ਲੱਗ ਕੇ ਠਾਕਰਾਂ ਦੀ ਚਰਨਾਮਤ ਲਵੇ ਤੇ ਪੂਜਣ ਲੱਗੇ ਤੇ ਫਿਰ ਇਹਨੂੰ ਰਿਹਾ ਕਰਾਂਗੇ। ਇਹ ਜਦੋਂ ਕਿਹਾ ਗਿਆ, ਰਾਤ ਸਾਰੀ ਰਾਤ ਭਾਈ ਕਲਿਆਣਾ ਜੀ ਗੁਰੂ ਅਰਜਨ ਸਾਹਿਬ ਨੂੰ ਰਾਤ ਦੇ ਰਹੇ। ਸਤਿਗੁਰੂ ਜੀ ਨੇ ਚਿੱਤ ਵਿੱਚ ਇਹਦੇ ਪ੍ਰਗਟ ਹੋ ਕੇ ਕਿਹਾ, ਭਾਈ ਕਲਿਆਣਿਆ ਭੈ ਨਾ ਕਰ, ਤੇਰੀ ਰੱਖਿਆ ਹੋਵੇਗੀ। ਇਉਂ ਗੁਰੂ ਅਰਜਨ ਸਾਹਿਬ ਨੂੰ ਅਰਜ਼ ਸੁਣੀ। ਇਹ ਸਕੇਤ ਮੰਡੀ ਵਿੱਚ ਗਏ ਹੋਏ ਦੀ ਅਰਜ਼ ਸੁਣ ਕੇ ਭਾਈ ਨਿਰਭੈ ਹੋ ਕੇ ਮਹਾਰਾਜ ਦੇ ਧਿਆਨ ਵਿੱਚ ਜੁੜਿਆ ਰਿਹਾ। ਜਦੋਂ ਸਵੇਰ ਹੋਇਆ, ਕ੍ਰਿਸ਼ਨ ਭਗਵਾਨ ਦਾ ਜਨਮ ਦਿਨ ਸੀ, ਉਹ ਠਾਕੁਰ ਦੇ ਸਾਹਮਣੇ ਆ ਕੇ ਰਾਜੇ ਨੇ ਕਿਹਾ, ਉਹ ਲਿਆਓ ਕੱਲ੍ਹ ਵਾਲੇ ਆਦਮੀ ਪਰਦੇਸੀ ਨੂੰ। ਲਿਆਂਦਾ ਗਿਆ। ਕਹਿਣ ਲੱਗਾ, ਤੂੰ ਠਾਕੁਰ ਦੀ ਚਰਨਾਮਤ ਲੈ। ਇਹ ਕਹਿਣ ਲੱਗਾ, ਮਹਾਰਾਜ ਦਾ ਹੁਕਮ ਹੈ ਬਾਣੀ, ਜੋ ਪਾਥਰ ਕੋ ਕਹਤੇ ਦੇਵ ਤਾਂ ਕੀ ਬਿਰਥਾ ਹੋਵੇ ਸੇਵ, ਜੋ ਪਾਥਰ ਕੀ ਪਾਈ ਪਾਏ ਤਾਂ ਕੀ ਘਾਲ ਅਜਾਈ ਜਾਏ, ਮੈਂ ਤਾਂ ਨਹੀਂ ਮੰਨਣਾ। ਫਿਰ ਇਸ ਵੇਲੇ ਜਲਾਦ ਨੂੰ ਇਹਨ ਕਹਿਤਾ ਸਕੇਤ ਵਾਲੇ ਰਾਜੇ ਨੇ, ਇਹਦਾ ਨਾਮ ਸਾਧ ਸੰਗਤ ਜੀ ਇਤਿਹਾਸ ਦੇ ਅੰਦਰ ਪ੍ਰਸੰਗ ਜਿਹੜੇ ਬਣੇ ਆ, ਗੁਰਪ੍ਰਤਾਪ ਵਿੱਚ ਤਾਂ ਨਾਂ ਨਹੀਂ ਆਇਆ, ਉਹਨਾਂ ਪ੍ਰਸੰਗਾਂ 'ਚ ਇਸ ਦਾ ਨਾਮ ਸੈਨ ਨਾਮ ਕਰਕੇ ਰਾਜੇ ਦਾ ਨਾਮ ਆਇਆ ਹੈ। ਅਸੀਂ ਉਸ ਵੇਲੇ ਰਾਜੇ ਨੇ ਜਿਸ ਵੇਲੇ ਕਿਹਾ ਇਹ ਤੇ ਇਹਦੀ ਮੋਟੇ ਪੱਟ ਤੋਂ ਕਹਿੰਦੇ ਲੱਤ ਕੱਟ ਦਿਓ, ਇਹ ਸਾਰੀ ਉਮਰ ਦੁੱਖ ਭੋਗੇ। ਜਦੋਂ ਲੱਤ ਕੱਟਣ ਵਾਸਤੇ ਜਲਾਦ ਨੂੰ ਤਲਵਾਰ ਚੱਕੀ, ਰਾਜਾ ਬੇਹੋਸ਼ ਹੋ ਕੇ ਡਿੱਗ ਪਿਆ। ਜਿਸ ਵੇਲੇ ਬੇਹੋਸ਼ ਹੋ ਕੇ ਡਿੱਗਿਆ, ਵਜ਼ੀਰਾਂ ਨੇ ਕਿਹਾ ਜਲਾਦੋ ਅਜੇ ਨਾ ਲੱਤ ਕੱਟਿਓ, ਇਹ ਪਰਦੇਸੀ ਦੀ ਬੇਅਦਬੀ ਕੀਤੀ ਹੈ ਰਾਜੇ ਨੇ, ਤਾਂ ਇਹਦੇ 'ਤੇ ਗੱਲ ਵਾਪਰੀ ਹੈ। ਰਾਜਾ ਬੇਹੋਸ਼ ਹੋਇਆ ਹੋਇਆ, ਮੂਰਛਾ ਖਾ ਕੇ ਡਿੱਗਿਆ ਪਿਆ ਹੈ। ਵਜ਼ੀਰ ਪੱਖਾ ਕਰਦੇ ਆ, ਕਿਸੇ ਪ੍ਰਕਾਰ ਦੀ ਹੋਸ਼ ਨਾ ਆਈ। ਅਖੀਰ ਭਾਈ ਕਲਿਆਣੇ ਦੇ ਪੈਰੀਂ ਵਜ਼ੀਰ ਇਹਦੇ ਸੰਕੇਤ ਵਾਲੇ ਰਾਜੇ ਦੇ ਪਏ ਕਿ ਮਹਾਰਾਜ ਸਾਨੂੰ ਬਖਸ਼ੋ। ਇਹਨ ਕਿਹਾ ਗੁਰਸਿੱਖੀ ਧਾਰਨ ਕਰੋ ਤਾਂ ਬਖਸ਼ੇ ਜਾਓਗੇ। ਭਾਈ ਕਲਿਆਣੇ ਦਾ ਬਚਨ ਮੰਨ ਕੇ ਵਜ਼ੀਰਾਂ ਨੇ ਕਿਹਾ ਸਾਡਾ ਰਾਜਾ ਜਿਉਂਦਾ ਹੋ ਜੇ, ਅਸੀਂ ਸਾਰੇ ਰਣਵਾਸ ਦੇ ਸਮੇਤ, ਅਹਿਲਕਾਰਾਂ ਸਮੇਤ ਸਾਰੇ ਵਜ਼ੀਰ ਗੁਰੂ ਸਾਹਿਬ ਦੇ ਚਰਨਾਂ ਚੱਲਾਂਗੇ, ਸਿੱਖ ਬਣਾਂਗੇ। ਇਹ ਗੱਲ ਸੁਣ ਕੇ ਭਾਈ ਕਲਿਆਣੇ ਨੇ ਅਰਦਾਸ ਕੀਤੀ। ਅਰਦਾਸ ਕਰਨ ਤੋਂ ਸਾਧ ਸੰਗਤ ਜੀ ਭਾਈ ਕਲਿਆਣੇ ਦੇ ਰਾਜੇ ਨੂੰ ਸੁਰਤ ਆ ਗਈ। ਹੋਸ਼ ਦੇ ਸਹਿਤ ਹੋ ਕੇ ਕਿਹਾ ਕਿ ਸਿੱਖ ਦੀ ਲੱਤ ਤਾਂ ਨਹੀਂ ਕੱਟ ਦਿੱਤੀ। ਪੈਰੀਂ ਪਿਆ ਰਾਜਾ। ਉਸ ਵੇਲੇ ਫਿਰ ਗੁਰੂ ਅਰਜਨ ਸਾਹਿਬ ਦੀ ਸ਼ਰਨ ਵਿੱਚ ਆਇਆ ਸੀ। ਜਿਸ ਵੇਲੇ ਸ਼ਰਨ 'ਚ ਆਇਆ ਸੀ ਉਸ ਵੇਲੇ ਇਹਦੇ ਪੰਜਾਹ ਸਾਲ ਜਿਹੜੇ ਚੂੜਿਆਂ ਦੇ ਘਰ ਭੋਗਣੇ ਸੀ ਗੁਰੂ ਕੇ ਬਾਗ ਵਾਲੇ ਥਾਂ, ਉਹ ਇਹਦੇ ਸੁਪਨੇ 'ਚ ਗੁਰੂ ਸਾਹਿਬ ਜੀ ਨੂੰ ਭੁਗਤਾਏ ਸਨ, ਸ਼ਰਨ ਆਇਆ ਜਾਣ ਕੇ। ਉਸ ਵਕਤ ਸਾਧ ਸੰਗਤ ਜੀ ਰਾਜਾ ਜਦੋਂ ਬੇਹੋਸ਼ੀ 'ਚ ਹੋ ਗਿਆ ਸੀ, ਇਹ ਉਪਦੇਸ਼ ਗੁਰੂ ਸਾਹਿਬ ਜੀ ਨੇ ਅਗਲੇ ਸ਼ਬਦ ਦਾ ਇਹਦੇ ਪਰਥਾਂ ਬਖਸ਼ਿਆ ਹੈ। ਪਹਿਲਾਂ ਬੇਨਤੀ ਆ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ, ਦੂਜਾ ਇਸੇ ਦਾ ਪੱਟੀ ਵਾਲਾ ਰਾਜਾ ਬੇਹੋਸ਼ ਹੋ ਗਿਆ ਸੀ, ਜਦੋਂ ਸਰੀਰ ਛੱਡਣ ਲੱਗਾ ਉਸ ਨੂੰ ਉਪਦੇਸ਼ ਹੈ। ਇਹ ਦੋਵੇਂ ਸ਼ਬਦ ਸਕੇਤ ਮੰਡੀ ਵਾਲੇ ਉਥਾਨਕਾ 'ਚ ਲਿਖਿਆ ਹੋਇਆ ਹੈ ਤੇ ਪੱਟੀ ਵਾਲੇ ਰਾਜੇ ਨੂੰ ਉਪਦੇਸ਼, ਕਿਉਂ ਸਾਂਝਾ ਉਪਦੇਸ਼ ਸਮਝਣਾ ਤੇ ਬੇਨਤੀ ਇਸ ਪ੍ਰਕਾਰ ਮਹਾਰਾਜ ਕੀ ਕਰਦੇ ਹਨ।
ਬਿਹਾਗੜਾ ਮਹੱਲਾ ਪੰਜਵਾਂ। ਸ਼ੰਤ ਸੁਨੋ ਬੇਨਤੀਆ ਸੁਆਮੀ ਮੇਰੇ ਰਾਮ।
ਹੇ ਮੇਰੇ ਸੁਆਮੀ ਪੂਰਨ ਪਰਮੇਸ਼ਰ ਰੂਪ ਸਤਿਗੁਰੂ, ਸਾਡੀਆਂ ਬੇਨਤੀਆਂ ਦੇ ਤਾਂ ਆਪ ਸੁਣਨਾ ਕਰੋ ਜੀ।
ਕੋਟ ਅਪਰਾਧ ਭਰੇ ਭੀ ਤੇਰੇ ਚੇਰੇ ਰਾਮ।
ਅਸੀਂ ਮਹਾਰਾਜ ਕਰੋੜਾਂ ਗੁਨਾਹਾਂ ਦੇ ਭਰੇ ਹੋਏ ਹਾਂ, ਫਿਰ ਵੀ ਆਪਦੇ ਚਿਹਰੇ ਦਾਸ ਹਾਂ ਸੱਚੇ ਪਾਤਸ਼ਾਹ ਜੀ।
ਦੁਖ ਹਰਨ ਕਿਰਪਾ ਕਰਨ ਮੋਹਨ।
ਹੇ ਜੰਮਣ ਮਰਨ ਦੇ ਦੁੱਖਾਂ ਨੂੰ ਮੇਟਣ ਵਾਲੇ, ਹੇ ਕਿਰਪਾ ਦੇ ਕਰਨ ਵਾਲੇ, ਸਾਰਿਆਂ ਦੇ ਭਗਤਾਂ ਦੇ ਤਾਈਂ ਪ੍ਰੇਮ ਨਾਲ ਮੋਹ ਕਰਨ ਵਾਲੇ ਤੇ ਸੰਸਾਰ ਦੇ ਮੋਹ ਨੂੰ ਹਰਨ ਮੇਟਣ ਵਾਲੇ,
ਕਲ ਕਲੇਸਹਿ ਭੰਜਨ।
ਹੇ ਸੱਚੇ ਪਾਤਸ਼ਾਹ ਕਲਪਨਾ ਨੂੰ ਤੇ ਕਲੇਸ਼ਾਂ ਨੂੰ ਸਾਰਿਆਂ ਨੂੰ ਆਪ ਭੰਨਣ ਵਾਲੇ ਹੋ।
ਸਰਨ ਤੇਰੀ ਰਖ ਲੇਹੁ ਮੇਰੀ।
ਆਪ ਜੀ ਕੀ ਅਸੀਂ ਸ਼ਰਨ ਹਾਂ, ਸਾਡੀ ਰੱਖਿਆ ਕਰੋ ਸੱਚੇ ਪਾਤਸ਼ਾਹ ਮਿਹਰ ਦੇਰ ਤੋਂ।
ਸਰਬ ਮੈ ਨਿਰੰਜਨ।
ਹੇ ਸਰਬ ਰੂਪਾਂ ਦੇ ਵਿੱਚ ਮਹਾਰਾਜ ਸਾਹਿਬ, ਹੇ ਨਿਰੰਜਨ ਮਾਇਆ ਕਾਲਖ ਤੋਂ ਰਹਿਤ,
ਸੁਣਤ ਪੇਖਤ ਸੰਗ ਸਭ ਕੈ।
ਹੇ ਮਹਾਰਾਜ ਸਦਾ ਸੁਣਦੇ ਹੋ ਆਪ ਸਭਨਾਂ ਦੀਆਂ ਪੁਕਾਰਾਂ ਨੂੰ, ਤੇ ਵੇਖਦੇ ਹੋ ਸਾਰਿਆਂ ਦੀਆਂ ਕਰਤੂਤਾਂ ਨੂੰ, ਤੇ ਹਰ ਵਕਤ ਨਾਲ ਹੋ ਸਾਰਿਆਂ ਦੇ ਸੱਚੇ ਪਾਤਸ਼ਾਹ ਆਪ।
ਪ੍ਰਭ ਨੇਰ ਹੂੰ ਤੇ ਨੇਰੇ।
ਹੇ ਪ੍ਰਭੂ, ਨੇੜੇ ਤੋਂ ਨੇੜੇ ਜਿੰਨੇ ਹਨ ਉਹਨਾਂ ਸਾਰਿਆਂ ਦੇ ਆਪ ਨੇੜੇ ਹੋ। ਸ਼ਾਹ ਰਗ ਕੁਰਾਨ ਸ਼ਰੀਫ 'ਚ ਮੰਨਿਆ ਕਿ ਸ਼ਾਹ ਰਗ ਤੋਂ ਵੀ ਤੂੰ ਨੇੜੇ ਹੈ ਸੱਚੇ ਪਾਤਸ਼ਾਹ।
ਅਰਦਾਸ ਨਾਨਕ ਸੁਨ ਸੁਆਮੀ,
ਹੇ ਸੁਆਮੀ ਅਕਾਲ ਪੁਰਖ, ਸਾਡੀ ਇਹ ਅਰਦਾਸ ਬੇਨਤੀ ਸੁਣੋ।
ਰਖ ਲੇਹੁ ਘਰ ਕੇ ਚੇਰੇ।
ਸਾਨੂੰ ਸੱਚੇ ਪਾਤਸ਼ਾਹ ਦੇ ਘਰ ਦੇ ਚੇਰੇ ਦਾਸ ਗੁਲਾਮ ਬਣਾ ਕੇ ਰੱਖ ਲਓ, ਕਿਰਪਾ ਕਰੋ।
ਤੂੰ ਸਮਰੱਥ ਸਦਾ,
ਹੇ ਮਹਾਰਾਜ, ਤੂੰ ਸਰਬ ਕਲਾ ਸਮਰੱਥ ਸਦਾ ਸਦਾ।
ਹਮ ਦੀਨ ਭਿਖਾਰੀ ਰਾਮ।
ਅਸੀਂ ਮਹਾਰਾਜ ਬਾਹਲੇ ਦੀਨ ਗਰੀਬ ਹਾਂ ਅਤੇ ਭਿਖਾਰੀ, ਆਪਦੇ ਦਰ ਦੇ ਜਾਚਕ ਹਾਂ ਸੱਚੇ ਪਾਤਸ਼ਾਹ ਜੀ।
ਮਾਇਆ ਮੋਹ ਮਗਨ,
ਹੇ ਅੰਤਰਜਾਮੀ, ਅਸੀਂ ਮਾਇਆ ਦੇ ਮੋਹ 'ਚ ਮਸਤ ਹੋ ਰਹੇ ਹਾਂ।
ਕੱਢ ਲਿਓ ਮੁਰਾਰੀ ਰਾਮ।
ਇਹ ਮਾਇਆ ਦੇ ਮੋਹ ਦੀ ਜਿਲਣ ਖੁੱਭਣ ਦੇ ਵਿੱਚੋਂ ਜਿੱਥੇ ਲਬਦੀਨ ਹੋ ਕੇ ਖੁੱਭ ਰਹੇ ਹਾਂ, ਹੇ ਮੁਰਾਰੀ ਪਰਮੇਸ਼ਰ, ਕਿਰਪਾ ਕਰਕੇ ਕੱਢ ਲਓ ਸਾਡੇ ਤਾਈਂ। ਹੇ ਰਾਮ,
ਲੋ ਲੋਭ ਮੋਹ ਵਿਕਾਰ ਬਾਧਿਓ,
ਅਸੀਂ ਤਾਂ ਮਹਾਰਾਜ ਸਾਡਾ ਮਨ ਲੋਭ ਦੇ ਵਿੱਚ, ਪਦਾਰਥਾਂ ਦੇ ਜੋੜਨ ਦੇ ਵਿੱਚ, ਸੰਬੰਧੀਆਂ ਦੇ ਮੋਹ ਵਿੱਚ, ਵਿਕਾਰਾਂ ਦੇ ਭੋਗਣ 'ਚ ਬੱਝਾ ਹੋਇਆ, ਕੈਦੀ ਹੋਇਆ ਹੋਇਆ ਹੈ।
ਅਨਕ ਦੂਖ ਕਮਾਵਨੀ।
ਹੋਰ ਵੀ ਅਨੇਕ ਪ੍ਰਕਾਰ ਦੇ ਦੋਸ਼, ਛਲੰਗ ਛਿਦਰੰ ਕੋਟ ਬਿਘਨੰ ਅਪਰਾਧੰ ਕਿਲਵਿਖ ਮਲੰ, ਅਨੇਕਾਂ ਦੋਸ਼ਾਂ ਨੂੰ ਅਸੀਂ ਕਮਾਉਣਾ ਕਰਦੇ ਹਾਂ ਜੀ।
ਅਲਿਪਤ ਬੰਧਨ ਰਹਿਤ ਕਰਤਾ,
ਹੇ ਕਰਤਾ ਪੁਰਖ, ਤੂੰ ਬੰਧਨਾਂ ਤੋਂ ਨਿਰਲੇਪ ਹੈ ਅਤੇ ਸਦਾ ਸਦਾ ਆਪ ਦੇ ਚ ਕਰਤਾ ਭੁਗਤਾ ਦੇ ਬੰਧਨ ਨਹੀਂ, ਮਮਤਾ ਤੇ ਮੋਹ ਦੇ ਬੰਧਨ ਨਹੀਂ ਹਨ, ਹੰਗਤਾ ਮਮਤਾ ਦੇ ਬੰਧਨ ਨਹੀਂ, ਸਦਾ ਤੂੰ ਨਿਰਲੇਪ ਰਹਿਣ ਵਾਲਾ, ਸਦਾ ਅਲਿਪਤ।
ਅਲਿਪਤ ਬੰਧਨ ਰਹਿਤ ਕਰਤਾ।
ਹੇ ਕਰਤਾ ਪੁਰਖ ਜੀ, ਨਿਰਲੇਪ ਹੋ ਸਾਰਿਆਂ ਦੇ ਪਾਪ ਪੁੰਨ ਤੋਂ, ਬੰਧਨਾਂ ਤੋਂ ਵੀ ਰਹਿਤ ਹੋ ਆਪ।
ਕੀਆ ਆਪਣਾ ਪਾਵਨੀ,
ਇਹ ਜੀਵ ਜਿਹੜੇ ਹਮਾਰਾ ਆਪਦੇ ਕਰਮ ਦੇ ਕੀਤੇ ਦਾ ਫਲ ਆਪ ਪਾਉਂਦੇ ਹੈ, ਤੂੰ ਤਾਂ ਸਦਾ ਅਸੰਗ ਹੈ ਤੇ ਨਿਰਲੇਪ ਰਹਿਣ ਵਾਲਾ ਪਾਪਾਂ ਪੁੰਨਾਂ ਤੋਂ, ਤੇਰੇ 'ਚ ਕੋਈ ਦੋਸ਼ ਨਹੀਂ ਹੈ ਪਰਮੇਸ਼ਰ। ਇਹ ਜੋ ਜੋ ਕਰਤੱਵ ਆਪ ਕਰਦੇ ਹੈ, ਦੱਦਾ ਦੋਸ਼ ਨਾ ਦੇਊ ਕਿਸੇ ਦੋਸ਼ ਕਰਮਾ ਆਪਣੇ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਇਸ ਪ੍ਰਕਾਰ ਆਪਦੇ ਕੀਤੇ ਹੋਏ ਕਰਮ ਦਾ ਫਲ ਪਾਉਣਾ ਕਰਦੇ ਹਨ।
ਕਰ ਅਨੁਗ੍ਰਹ ਪਤਿਤ ਪਾਵਨ।
ਆਪ ਮਹਾਰਾਜ ਪਾਪੀਆਂ ਨੂੰ ਪਵਿੱਤਰ ਕਰਨ ਵਾਲੇ ਹੋ, ਸਾਡੇ ਤੇ ਆਪ ਕਿਰਪਾ ਦ੍ਰਿਸ਼ਟੀ ਕਰੋ ਜੀ।
ਬਹੁ ਜੋਨ ਭ੍ਰਮ ਤੇ ਹਾਰੀ,
ਅਸੀਂ ਮਹਾਰਾਜ ਬਹੁਤ ਸਾਰੇ ਜੂਨਾਂ 'ਚ ਸਾਡੀ ਜਿੰਦ ਜਿਹੜੀ ਭਰਮ ਦੇ ਹੋਇਆਂ ਦੀ ਹਾਰ ਗਈ ਹੈ, ਹੁਣ ਆਪ ਦੀ ਸ਼ਰਨ ਪਏ ਹਾਂ।
ਬਿਨਵੰਤ ਨਾਨਕ ਦਾਸ ਹਰ ਕਾ।
ਬੇਨਤੀ ਪੂਰਵ ਗੁਰੂ ਸਾਹਿਬ ਜੀ ਆਪਾਂ ਨੂੰ ਜਾਚ ਦੱਸਦੇ ਹੈ ਕਿ ਮਹਾਰਾਜ ਮੈਂ ਹਰੀ ਦਾ ਸੇਵਕ ਹਾਂ।
ਪ੍ਰਭ ਜੀਅ ਪ੍ਰਾਨ ਆਧਾਰੀ।
ਹੇ ਪ੍ਰਭੂ ਅਕਾਲ ਪੁਰਖ ਜੀ, ਸਾਡੇ ਪ੍ਰਾਣਾਂ ਦੇ ਆਸਰਾ ਰੂਪ ਹੋ ਤੁਸੀਂ, ਸਾਡੀ ਰੱਖਿਆ ਕਰੋ ਆਪ।
ਤੂੰ ਸਮਰੱਥ ਵੱਡਾ,
ਹੇ ਮਹਾਰਾਜ, ਤੂੰ ਸਰਬ ਕਲਾ ਸਮਰੱਥ ਹੈ, ਵੱਡੇ ਤੋਂ ਵੱਡਾ ਹੈ।
ਮੇਰੀ ਮਤ ਥੋਰੀ ਰਾਮ।
ਸਾਡੀ ਮੱਤ ਮਹਾਰਾਜ ਥੋੜੀ ਤੁੱਛ ਹੈ, ਗਰੀਬ ਨਵਾਜ ਜੀ, ਥੋੜੇ ਥੋੜੇ ਪਦਾਰਥਾਂ ਨੂੰ ਪਾ ਕੇ ਐਵੇਂ ਹੰਕਾਰ ਕਰ ਬੈਠੇ ਹਾਂ।
ਪਾਲਹਿ ਕਿਰਤ ਘਣਾ,
ਆਪ ਦਾ ਬਿਰਦ ਅਸੀਂ ਕਰੀ ਕੋ ਖੋ ਹਾਂ, ਤੇਰੇ ਕੀਤੇ ਉਪਕਾਰਾਂ ਨੂੰ ਭੁਲਾ ਦਿੰਦੇ ਵੀ ਸਾਡਾ ਪਰਮੇਸ਼ਰ ਨੇ ਕੀ ਕੀਤਾ ਹੈ। ਇਸ ਪ੍ਰਕਾਰ ਅਕਿਰਤ ਘਣ ਹਾਂ, ਤੂੰ ਅਕਿਰਤ ਘਣਾਂ ਦੀ ਵੀ ਪਾਲਣਾ ਕਰਦਾ ਹੈ।
ਪੂਰਨ ਦ੍ਰਿਸ਼ਟ ਤੇਰੀ ਰਾਮ।
ਆਪ ਦੀ ਮਹਾਰਾਜ ਪੂਰਨ ਦ੍ਰਿਸ਼ਟੀ ਹੈ, ਆਪ ਕਿਸੇ ਦੇ ਔਗਣਾਂ ਨੂੰ ਵੇਖ ਕੇ ਉਹਦੀ ਪਾਲਣਾ ਪੋਸ਼ਣਾ ਕਰਨੋਂ ਨਹੀਂ ਹਟਦਾ, ਉਹਨਾਂ ਦੇ ਕਰਮਾਂ ਦਾ ਫਲ ਮਗਰੋਂ ਦਿੰਦਾ ਹੈ ਤੇ ਆਪਣੀ ਕਿਰਪਾ ਦ੍ਰਿਸ਼ਟੀ ਦੇ ਨਾਲ ਸਾਰਿਆਂ ਦੀ ਪਾਲਣਾ ਪੋਸ਼ਣਾ ਉਸੇ ਤਰ੍ਹਾਂ, ਚਾਹੇ ਕੋਈ ਪਾਪੀ ਹੋਵੇ ਕਿ ਹੈ ਜਾਂ ਹੋਵੇ, ਸਭ ਦੀ ਪਾਲਣਾ ਪੋਸ਼ਣਾ ਕਰੀ ਜਾਂਦਾ। ਐਸੀ ਆਪ ਦੀ ਨਿਰਵੈਰਤਾ ਵਾਲੀ ਪੂਰਨ ਦ੍ਰਿਸ਼ਟੀ ਹੈ ਪਰਮੇਸ਼ਰ।
ਅਗਾਧ ਬੋਧ ਅਪਾਰ ਕਰਤੇ,
ਅਗਾਧ ਬੇਅੰਤ ਹੈ ਬੋਧ ਆਪ ਦਾ ਵਿਚਾਰ, ਹੇ ਬੇਅੰਤ ਅੰਤ ਤੋਂ ਰਹਿਤ ਕਰਤਾ ਪੁਰਖ ਜੀ।
ਮੋਹਿ ਨੀਚ ਕਛੂ ਨਾ ਜਾਣਾ।
ਅਸੀਂ ਮਹਾਰਾਜ ਮੋਹ ਦੇ ਮਾਰੇ ਹੋਏ ਨੀਚ ਕਰਮਾਂ ਵਿੱਚ ਲੱਗੇ ਹੋਏ ਹਾਂ, ਕੰਚਨ ਨਾਰੀ ਸੁਹੇਤ ਵਧਾਏ, ਸੋ ਕੁਝ ਵੀ ਨਹੀਂ ਸਮਝਦੇ ਹਾਂ।
ਰਤਨ ਤਿਆਗ ਸੰਗ੍ਰਹਿਣ ਕੌਡੀ,
ਦੇਖੋ, ਰਤਨ ਆਪ ਦਾ ਸ਼ਬਦ ਹੈ, ਰਤਨ ਆਪ ਦਾ ਨਾਮ ਹੈ ਅਮੋਲਕ, ਇਸ ਨੂੰ ਤਿਆਗ ਦਿੱਤਾ ਹੈ। ਕੌਡੀ ਦੀ ਮਾਇਆ ਕੌਡੀ ਕੌਡੀ ਨੂੰ ਸੰਗ੍ਰਹਿਣ ਇਕੱਠੀ ਕਰਦੇ ਹਾਂ, ਭਲੀ ਪ੍ਰਕਾਰ ਗ੍ਰਹਿਣ ਕਰਦੇ, ਸੰਗ੍ਰਹਿ ਕਰਨ 'ਚ ਲੱਗੇ ਰਹਿੰਦੇ ਹਾਂ।
ਪਸੂ ਨੀਚ ਏਨ।
ਇਸੇ ਕਰਕੇ ਮਹਾਰਾਜ ਪਸ਼ੂਆਂ ਦੀ ਨਿਆਈ ਸਾਡਾ ਸੁਭਾਅ ਹੋ ਰਿਹਾ, ਖਾ ਲਿਆ, ਪੀ ਲਿਆ, ਭੋਗ ਲਿਆ, ਸੰਤਾਨ ਪੈਦਾ ਕਰ ਲਈ, ਕਿਸੇ ਨੂੰ ਦੁੱਖ ਦੇ ਦਿੱਤਾ, ਕਿਸੇ ਦੇ ਪਰਾਧੀਨ ਹੋ ਕੇ ਸੁੱਖ ਦੀ ਇੱਛਾ ਕੀਤੀ, ਉਹ ਪਸ਼ੂਆਂ ਵਾਲੇ ਸੁਭਾਅ ਅਤੇ ਨੀਚ ਕਾਮ ਆਦਿਕ ਸਾਡੇ ਅੰਦਰ ਵਸਦੇ ਹੈ। ਇਆਣਾ ਸਾਡਾ ਮਨ ਅਗਿਆਨੀ ਹੈ ਮਹਾਰਾਜ, ਅਣਜਾਣ ਹੈ, ਸਰੂਪ ਦੇ ਗਿਆਨ ਤੋਂ ਰਹਿਤ ਇਆਣਾ ਹੋ ਰਿਹਾ ਹੈ।
ਤਿਆਗ ਚਲਤੀ ਮਹਾ ਚੰਚਲ,
ਜੋ ਮਾਇਆ ਮਹਾ ਚੰਚਲ ਹੈ, ਸਦਾ ਇੱਕ ਰਸ ਨਹੀਂ ਰਹਿੰਦੀ ਕਿਸੇ ਦੇ ਪਾਸ, ਤਿਆਗ ਕੇ ਚਲੀ ਜਾਂਦੀ ਹੈ।
ਦੋਖ ਕਰ ਕਰ ਜੋਰੀ।
ਉਸ ਮਾਇਆ ਨੂੰ ਜੋੜਨ ਵਾਸਤੇ ਕਿਸੇ ਦਾ ਕਿਸੇ 'ਚ ਦੋਸ਼ ਆਰੋਪੇ, ਕਿਸੇ ਦਾ ਜੀਵ ਨਾਸ਼ ਕਰਤਾ, ਕਤਲ ਕਰ ਦਿੱਤਾ, ਕਿਸੇ ਦੇ ਧਨ ਨੂੰ ਖੋਹ ਕਰਕੇ ਕਿਸੇ ਦੀ ਨਿੰਦਿਆ ਕਰਤੀ, ਕਿਸੇ ਨੂੰ ਉਜਾੜਤਾ, ਇਉਂ ਸ਼ਬਦ ਸਪਰਸ਼ ਰੂਪ ਰਸ ਗੰਧ ਦੋਸ਼ਾਂ ਨੂੰ ਕਰ ਕਰਕੇ ਕਾਮ 'ਚ ਕ੍ਰੋਧ 'ਚ ਪੈ ਕੇ ਇਹਨੂੰ ਜੋੜਨਾ ਕੀਤਾ ਹੈ।
ਨਾਨਕ ਸਰਣ ਸਮਰੱਥ ਸੁਆਮੀ,
ਹੇ ਸਮਰਾ ਸੁਆਮੀ ਅਕਾਲ ਪੁਰਖ ਮਾਲਕ, ਆਪ ਦੀ ਸ਼ਰਨ ਹੈ ਗੁਰੂ ਸਾਹਿਬ ਜੀ, ਜਾਚ ਦੱਸਦੇ ਸਾਨੂੰ ਇਉਂ ਕਹੋ।
ਪੈਜ ਰਾਖੋ ਮੋਰੀ।
ਮਹਾਰਾਜ ਮੇਰੀ ਪੈਜ ਪ੍ਰਤੱਗਿਆ, ਜੋ ਸ਼ਰਨ ਆਵੈ ਤਿਸ ਕੰਠ ਲਾਵੈ ਬਿਰਦ ਸੁਆਮੀ ਸੰਦਾ। ਇਹ ਸੰਸਾਰ ਸਾਡੀ ਪੈਜ ਜੋ ਪ੍ਰਤੱਗਿਆ ਹੈ, ਰੱਖਿਆ ਕਰਨ ਦੀ ਆਪ ਦਾ ਨਿਯਮ ਹੈ, ਉਹ ਸਾਡੀ ਰੱਖਿਆ ਰੂਪ ਪੈਜ ਰੱਖੋ ਜੀ।
ਜਾਤੇ ਵਿਛੜਿਆ,
ਇਉਂ ਜਦੋਂ ਰਾਜੇ ਨੇ ਬੇਨਤੀ ਕੀਤੀ, ਮਹਾਰਾਜ ਸਾਹਿਬ ਜੀ ਨੇ ਕਿਰਪਾ ਕੀਤੀ। ਮਹਾਰਾਜ ਕਹਿਣ ਲੱਗੇ, ਜਿਸ ਸਰੂਪ ਤੋਂ ਭਾਈ ਵਿਛੜਿਆ ਹੋਇਆ ਸੀ,
ਤਿਨ ਆਪ ਮਿਲਾਇਆ ਰਾਮ।
ਉਸ ਵਾਹਿਗੁਰੂ ਨੇ ਆਪਦੇ ਸਰੂਪ ਦਾ ਗਿਆਨ ਦੇ ਕੇ ਗੁਰਾਂ ਦੁਆਰਾ ਰਾਮ ਨੇ ਆਪਦੇ ਨਾਲ ਮਿਲਾ ਲਿਆ ਹੈ।
ਸਾਧੂ ਸੰਗ ਮੇ
ਸਾਧੂ ਭਾਈ ਕਲਿਆਣੇ ਆਦਿ ਗੁਰਮੁਖਾਂ ਦੀ ਸੰਗਮੇ ਸੰਗਤ ਇਕੱਤਰਤਾ ਵਿੱਚ
ਹਰ ਗੁਣ ਗਾਇਆ ਰਾਮ।
ਜਿਨ੍ਹਾਂ ਨੇ ਮਿਲ ਕੇ ਹਰੀ ਦੇ ਗੁਣਾਂ ਨੂੰ ਗਾਉਣਾ ਕੀਤਾ ਰਾਮ ਹੇ ਭਾਈ,
ਗੁਣ ਗਾਏ ਗੋਬਿੰਦ ਸਦਾ ਨੀਕੇ,
ਜਿਹੜੇ ਗੋਬਿੰਦ ਦੇ ਗੁਣ ਗਾਉਂਦੇ ਸਦਾ ਹੀ ਉਹ ਨੀਕੇ ਅੱਛੇ ਹਨ ਪੁਰਖ।
ਕਲਿਆਣ ਮੈਂ ਪ੍ਰਗਟ ਭਏ।
ਮਹਾਰਾਜ ਸਾਹਿਬ ਦੇ ਗੁਣ ਕਲਿਆਣ ਸਰੂਪ ਹੈ ਅਤੇ ਕਲਿਆਣ ਮੁਕਤ ਰੂਪ ਅੰਤਰਜਾਮੀ ਉਹਨਾਂ ਦੇ ਅੰਦਰ ਪ੍ਰਗਟ ਹੋ ਗਏ।
ਸੇਜਾ ਸੁਹਾਵੀ ਸੰਗ ਪ੍ਰਭ ਕੈ,
ਪ੍ਰਭੂ ਅਕਾਲ ਪੁਰਖ ਦੇ ਨਾਲ ਮਿਲ ਕੇ ਅੰਤःਕਰਨ ਰੂਪੀ ਸੇਜਾ ਸਦਾ ਰੂਪੀ ਵਿਛਾਈ ਨੀ ਸਹਿਤ ਸੋਭਨੀਕ ਹੋਈ।
ਆਪਣੇ ਪ੍ਰਭ ਕਰ ਲਏ।
ਆਪਣੇ ਵਾਹਿਗੁਰੂ ਨੂੰ ਬਣਾ ਲਏ ਉਹ ਸੇਵਕ।
ਛੋੜ ਚਿੰਤ ਅਚਿੰਤ ਹੋਏ,
ਹੁਣ ਸਾਰੀਆਂ ਚਿੰਤਾ ਜਿਹੜੀ ਆਈ ਹੋਈ ਬਿਪਤਾ ਨੂੰ ਨਾ ਸਹਾਰ ਸਕਣਾ, ਚਿੱਤ ਦੀ ਜਿਹੜੀ ਬੇਵਲ ਹਾਲਤ ਹੋਣੀ ਸੀ ਇਹ ਚਿੰਤਾ ਸੀ। ਇਹ ਸਾਰੀਆਂ ਚਿੰਤਾ ਨੂੰ ਛੱਡ ਕੇ ਸਰਬ ਚਿੰਤਾ ਤੋਂ ਅਚਿੰਤ ਪਦ ਨੂੰ ਪ੍ਰਾਪਤ ਹੋ ਗਏ।
ਬਹੁੜ ਦੂਖ ਨਾ ਪਾਇਆ।
ਮੁੜ ਕੇ ਫਿਰ ਜੰਮਣ ਮਰਨ ਦਾ ਦੁੱਖ ਨਹੀਂ ਉਹਨਾਂ ਨੂੰ ਪਾਉਣਾ ਕੀਤਾ।
ਨਾਨਕ ਦਰਸ਼ਨ ਪੇਖ ਜੀਵੇ,
ਸਤਿਗੁਰੂ ਸਾਹਿਬ ਜੀ ਕਹਿੰਦੇ ਦਰਸ਼ਨ ਵੇਖ ਕੇ ਉਹ ਜਿਉਂਦੇ ਹੋ ਗਏ ਮਹਾਰਾਜ ਦੇ।
ਗੋਬਿੰਦ ਗੁਣ ਨਿਧ ਗਾਇਆ।
ਜਿਨ੍ਹਾਂ ਨੂੰ ਗੋਬਿੰਦ ਗੁਣਾਂ ਦੇ ਸਮੁੰਦਰ ਨੂੰ ਗਾਉਣਾ ਕੀਤਾ ਹੈ, ਉਹ ਦਰਸ਼ਨ ਵੇਖ ਕੇ ਵੇਖ ਕਰਕੇ ਜੀਵੇ ਜੀਵੇ ਨਾਨਕ ਦਰਸ਼ਨ ਮਹਾਰਾਜ ਦਰਸ਼ਨ ਵੇਖ ਕੇ ਜੀਵਨ ਮੁਕਤੀ ਨੂੰ ਪ੍ਰਾਪਤ ਹੋ ਗਏ, ਜਿਉਂਦੇ ਹੋ ਗਏ, ਜਿਨ੍ਹਾਂ ਨੂੰ ਗੋਬਿੰਦ ਗੁਣਾਂ ਦੇ ਸਮੁੰਦਰ ਨੂੰ ਗਾਉਣਾ ਕੀਤਾ ਹੈ।
ਨਾਨਕ ਦਰਸ਼ਨ ਪੇਖ ਜੀਵੇ। ਬਿਹਾਗੜਾ ਮਹੱਲਾ ਪੰਜਵਾ। ਛੰਤ ਬੋਲ ਸੋ ਧਰਮ ਈੜਿਆ।
ਉਸ ਵਕਤ ਸਾਧ ਸੰਗਤ ਜੀ, ਇਹ ਰਾਜੇ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਸੇਵਾ ਕਰਨ ਵਾਸਤੇ ਭਾਈ ਕਲਿਆਣੇ ਦੀ ਰਾਹੀਂ ਲੱਖ ਰੁਪਇਆ ਆ ਕੇ ਅੰਮ੍ਰਿਤਸਰ ਸਾਹਿਬ ਦੇ ਪੱਕਾ ਕਰਨ ਵਾਸਤੇ ਸੇਵਾ ਕੀਤੀ ਸੀ। ਤੇ ਇਹਦੇ ਸਰੀਰ ਦਾ ਅੰਤ ਦਾ ਜਦੋਂ ਸਮਾਂ ਆਇਆ, ਉਸ ਵੇਲੇ ਸਾਧ ਸੰਗਤ ਜੀ ਇਹ ਮੂਰਛਾ ਜੀ ਖਾ ਗਿਆ। ਤੇ ਉਸ ਵੇਲੇ ਗੁਰੂ ਮਹਾਰਾਜ ਸਾਹਿਬ ਨੂੰ ਸਾਵਧਾਨ ਕਰਦੇ ਹੈ। ਇਹ ਉਪਦੇਸ਼ ਰਾਜੇ ਤਾਈਂ, ਉਸੇ ਦੇ ਤਾਈਂ, ਸਕੇਤ ਵਾਲੇ ਤਾਈਂ ਤੇ ਜਾਂ ਪੱਟੀ ਵਾਲੇ ਰਾਜੇ ਨੇ ਜੋ ਲੜਕੀ ਨੂੰ ਆਪਣਾ ਰਾਜ ਸਾਰਾ ਦਾਨ ਕਰ ਦਿੱਤਾ, ਉਹਨੂੰ ਉਪਦੇਸ਼ ਬਖਸ਼ਿਆ ਹੈ। ਤੇ ਆਮ ਸੰਗਤਾਂ ਨੂੰ ਹੁਣ ਮਹਾਰਾਜ ਸਾਹਿਬ ਬਖਸ਼ ਰਹੇ ਉਪਦੇਸ਼।
ਬਿਹਾਗੜਾ ਮਹੱਲਾ ਪੰਜਵਾ। ਛੰਤ ਬੋਲ ਸੋ ਧਰਮ ਈੜਿਆ,
ਹਜ਼ੂਰ ਕਹਿੰਦੇ, ਇਹ ਧਰਮੀੜਿਆ, ਧਰਮੀ ਅੜਿਆ, ਹੇ ਅੜੇ ਪਿਆਰਿਆ, ਹੇ ਧਰਮੀ ਰਾਜਿਆ, ਬੋਲਣਾ ਕਰ ਬਚਨ।
ਮੋਨ ਕਤ ਧਾਰੀ ਰਾਮ।
ਮੂਰਛਾ ਧਾਰ ਕੇ ਮੌਨ ਕਿਉਂ ਧਾਰੀ ਹੈ ਹੁਣ? ਇਹ ਬਚਨ ਬੋਲ, ਅਸੀਂ ਤੈਨੂੰ ਬੁਲਾ ਰਹੇ ਹਾਂ। ਗੁਰੂ ਮਹਾਰਾਜ ਸਾਹਿਬ ਨੇ ਕਿਹਾ ਉਸ ਵਕਤ
ਤੂੰ ਨੇਤਰੀ ਦੇਖ ਚੱਲਿਆ।
ਵੇਖ ਇਹ ਮਾਇਆ ਜਿਹੜੀ ਅੱਖਾਂ ਦੇ ਨਾਲ ਵੇਖ ਚੱਲਿਆ ਤੂੰ,
ਮਾਇਆ ਬਿਵਹਾਰੀ ਰਾਮ।
ਇਹ ਮਾਇਆ ਦੇ ਵਿਹਾਰ ਐਵੇਂ ਨਾਸਵੰਤ ਰਾਮ ਹੇ ਭਾਈ, ਇਹ ਪਦਾਰਥ ਨਾਲ ਨਹੀਂ ਜਾਣ। ਇਸੇ ਪ੍ਰਕਾਰ ਹੇ ਧਰਮੀੜਿਆ, ਹੇ ਅੜਿਆ, ਅੜੀਏ ਅੜਿਆ ਸਖੇ ਦਾ ਨਾਮ ਹੁੰਦਾ ਹੈ। ਸੋ ਹੇ ਧਰਮੀ ਪਿਆਰਿਆ, ਹੇ ਜੀਵ ਰੂਪੀ ਧਰਮ ਨੂੰ ਕਰਨ ਵਾਲੇ ਅਧਿਕਾਰੀ ਆ, ਇਹ ਬੋਲ ਮਹਾਰਾਜ ਦੇ ਸੱਚੇ ਨਾਮ ਦੇ ਤਾਈਂ।
ਮੋਨ ਕਾ ਧਾਰੀ ਰਾਮ।
ਪਰਮੇਸ਼ਰ ਦੇ ਨਾਮ ਬੋਲਣ ਵਾਲੋਂ ਕਿਉਂ ਮੌਨ ਧਾਰਨ ਕੀਤੀ ਹੈ? ਪਰਮੇਸ਼ਰ ਦਾ ਚਿੰਤਨ ਕਰ, Simran ਕਰ, ਉਚਾਰਨ ਕਰ।
ਤੂੰ ਨੇਤਰੀ ਦੇਖ ਚੱਲਿਆ।
ਇਹ ਅੱਖਾਂ ਦੇ ਨਾਲ ਸਾਰਾ ਪਸਾਰਾ ਚਲਾਇਮਾਨ ਹੈ, ਤੂੰ ਅੱਖੀਂ ਵੇਖ ਕੇ ਚੱਲਿਆ, ਕੂਚ ਕਰਕੇ ਚੱਲਿਆ ਪਰਲੋਕ ਨੂੰ।
ਮਾਇਆ ਬਿਵਹਾਰੀ ਰਾਮ।
ਇਹ ਮਾਇਆ ਦਾ ਵਿਹਾਰ ਕਿਸੇ ਦੇ ਨਾਲ ਰਾਮ ਹੈ ਭਾਈ ਚੱਲਿਆ ਨਹੀਂ, ਸਭ ਛੱਡ ਕੇ ਚਲੇ ਗਏ ਹਨ।
ਸੰਗ ਤੇਰਾ ਕਛ ਨਾ ਚਾਲੈ,
ਤੇਰੇ ਨਾਲ ਕੋਈ ਵੀ ਪਦਾਰਥ ਕਿਸੇ ਪ੍ਰਕਾਰ ਨਹੀਂ ਚੱਲੇਗਾ ਗੋਬਿੰਦ ਪਰਮੇਸ਼ਰ ਦੇ ਨਾਮ ਤੋਂ ਬਿਨਾਂ।
ਬਿਨਾ ਗੋਬਿੰਦ ਨਾਮਾ। ਦੇਸ ਵੇਸ ਸਵਰਨ ਰੂਪਾ,
ਜਿਹੜੇ ਦੇਸ਼ ਹੈ ਤੇਰੇ ਮੁਲਕ ਤੇ ਵੇਸ ਸੋਹਣੇ ਸੁੰਦਰ ਲਿਬਾਸ ਹਨਗੇ, ਤੇ ਸੋਨਾ ਤੇਰੇ ਪਾਸ ਹੈ, ਰੂਪਾ ਚਾਂਦੀ ਆਦਿਕ ਜੋ ਹੈ।
ਸਗਲ ਊਣੇ ਕਾਮਾ।
ਇਹਨਾਂ ਕਰਕੇ ਕੰਮ ਨਹੀਂ ਕਿਸੇ ਦੇ ਪੂਰੇ ਹੋਏ। ਸਾਰੇ ਪਰਲੋਕ ਨੂੰ ਜਾਨਵਰ ਇੱਥੇ ਹੀ ਛੱਡ ਜਾਂਦੇ ਸੋਨੇ ਤੇ ਚਾਂਦੀ ਨੂੰ, ਦੇਸਾਂ ਨੂੰ ਵੀ, ਸੋਹਣਿਆਂ ਲਿਬਾਸਾਂ ਨੂੰ ਵੀ ਇੱਥੇ ਹੀ ਛੱਡ ਜਾਣਾ ਹੈ। ਸਾਰੇ ਊਣੇ ਰਹਿ ਜਾਣੇ ਆ ਕੰਮ ਜਿੰਨੇ ਆ, ਕੋਈ ਪੂਰੇ ਕੰਮ ਨਹੀਂ ਕਰਕੇ ਜਾਏਗਾ ਦੁਨੀਆ ਵਿੱਚ।
ਪੁੱਤਰ ਕਲੱਤਰ ਨਾ ਸੰਗ ਸੋਭਾ,
ਨਾ ਕੋਈ ਕਿਸੇ ਦੇ ਪੁੱਤਰ ਨਾਲ ਜਾਵੇਗਾ, ਨਾ ਕਲੱਤਰ ਇਸਤਰੀ ਨਾਲ ਜਾਵੇਗੀ, ਨਾ ਦੁਨੀਆ ਦੀ ਸੋਭਾ ਨਾਲ ਜਾਵੇਗੀ, ਇਹ ਵੀ ਇੱਥੇ ਹੀ ਰਹਿ ਜਾਏਗੀ।
ਹਸਤ ਘੋਰ ਵਿਕਾਰੀ।
ਜਿਹੜੇ ਹਾਥੀ ਹੈ, ਘੋੜੇ ਕਾਠੀਆਂ ਪਾਈਆਂ, ਹੌਦੇ ਪਾਏ, ਪਾਲਕੀਆਂ ਪਾਈਆਂ, ਖੜੇ ਰਹਿ ਜਾਣਗੇ। ਤੇ ਅੰਤ ਦੇ ਵੇਲੇ ਜਗਤੇ ਹੋਈ ਲਾਮੀ ਧਾਈ, ਚੱਲੇ ਨਹੀਂ ਇੱਕ ਪੈਰੇ, ਇੱਕ ਪੈਰ ਵੀ ਨਾਲ ਨਹੀਂ ਜਾਣਗੇ। ਇਹ ਸਾਰੇ ਵਕਾਰੀ ਹਨਗੇ, ਇੱਥੇ ਰਹਿ ਜਾਣੇ, ਸਭ ਚੀਜ਼ਾਂ ਨੂੰ ਬਦਲ ਜਾਣਾ, ਜਿਨ੍ਹਾਂ ਵਿੱਚ ਪੈ ਕੇ ਤੇਰਾ ਚਿੱਤ ਵਕਾਰੀ ਹੋ ਰਿਹਾ ਕਿ ਮੇਰੇ ਹਨ ਇਹ।
ਬਿਨਵੰਤ ਨਾਨਕ ਬਿਨ ਸਾਧ ਸੰਗ,
ਵਕਾਰੀ ਤਬਦੀਲ ਭਾਵ ਨੂੰ ਪ੍ਰਾਪਤ ਹੋ ਜਾਣਗੇ, ਇੱਕ ਪੈਰ ਵੀ ਨਹੀਂ ਕਿਸੇ ਨਾਲ ਚੱਲਣਾ ਹੈ।
ਬਿਨਵੰਤ ਨਾਨਕ ਬਿਨ ਸਾਧ ਸੰਗ।
ਬੇਨਤੀ ਪੁਰਖ ਮਹਾਰਾਜ ਕਹਿੰਦੇ ਅਸੀਂ ਕਹਿੰਦੇ ਹਾਂ ਬਿਨਾਂ ਸਾਧ ਸੰਗਤ ਕਰੀ ਤੋਂ, ਇਕੱਤਰਤਾ ਮਿਲੀ ਤੋਂ ਬਿਨਾਂ
ਸਭ ਮਿਥਿਆ ਸੰਸਾਰੀ।
ਜਿੰਨੇ ਸੰਸਾਰੀ ਪਦਾਰਥ ਹਨਗੇ ਸਾਰੇ ਮਿੱਥਿਆਣ ਹੋਏ ਚਿੰਬੜੇ ਹੋਏ ਹੈ, ਨਾਲ ਨਹੀਂ ਕਿਸੇ ਨੇ ਜਾਣਾ, ਇੱਥੇ ਹੀ ਰਹਿ ਜਾਣਗੇ ਸਭ ਦੇ।
ਰਾਜਨ ਕਿਉ ਸੋਇਆ ਤੂੰ ਨੀਂਦ ਭਰੇ।
ਫਿਰ ਰਾਜਾ ਸਾਧ ਸੰਗਤ ਲੁੱਟ ਗਿਆ ਸਰੀਰ। ਉਸ ਵੇਲੇ ਮਹਾਰਾਜ ਕਹਿੰਦੇ, ਹੇ ਰਾਜਨ, ਤੂੰ ਕਿਉਂ ਸੌਂ ਗਿਆ ਮਿਰਤੂ ਰੂਪੀ ਨੀਂਦ ਨੂੰ, ਮੂਰਛਾ ਰੂਪੀ ਨੀਂਦ ਨੂੰ ਭਰ ਕੇ?
ਜਾਗਤ ਕਤ ਨਾਹੀ ਰਾਮ।
ਹੇ ਪਿਆਰਿਆ, ਅਸੀਂ ਤੈਨੂੰ ਜਗਾ ਰਹੇ ਹਾਂ, ਤੂੰ ਜਾਗਦਾ ਕਿਉਂ ਨਹੀਂ ਰਾਮ ਹੇ ਭਾਈ?
ਮਾਇਆ ਝੂਠ ਰੁਦਨ,
ਫਿਰ ਅੱਖਾਂ ਪੱਟੀਆਂ ਰਾਜੇ ਨੇ, ਦੇਖ ਕੇ ਪਦਾਰਥ ਸਭ ਛੱਡ ਚੱਲਿਆ, ਰੋਣ ਲੱਗ ਗਿਆ। ਹਜ਼ੂਰ ਕਹਿੰਦੇ ਹਨ,
ਮਾਇਆ ਝੂਠ ਰੁਦਨ,
ਇਹ ਜਿਹੜੇ ਝੂਠੇ ਪਦਾਰਥ ਹੈ ਮਾਇਆ ਦੇ, ਇਹਨਾਂ ਵਾਸਤੇ ਜਿਹੜਾ ਰੋਣਾ ਹੈ।
ਕੇਤੇ ਬਿਲ ਲਾਹੀ ਰਾਮ।
ਕਿਤਨੇ ਹੀ ਰਾਜਾ ਬਰਲਾਪ ਕਰਦੇ ਚਲੇ ਗਏ ਹੈ, ਕਿਸੇ ਦੇ ਨਾਲ ਕੋਈ ਪਦਾਰਥ ਨਹੀਂ ਗਿਆ, ਤੂੰ ਕਿਉਂ ਬਰਲਾਪ ਕਰਦਾ? ਇਸੇ ਪ੍ਰਕਾਰ ਹੇ ਮਨਾ, ਮਾਇਆ ਝੂਠੀ ਹੈ, ਇਹਦੇ 'ਚ ਕਿਤਨੇ ਹੀ ਲੋਕ ਬਰਲਾਪ ਕਰਦੇ ਗਏ ਹਨ।
ਬਿਲ ਲਾਹੇ ਕੇਤੇ ਮਹਾ ਮੋਹਨ,
ਇਹ ਮਹਾਮੋਹਣੀ ਮਾਇਆ ਦੇ ਮਾਰੇ ਹੋਏ ਮੋਹ ਚੰਤ ਨੂੰ ਛੱਡ ਕੇ ਚਲੇ ਜਾਂਦੇ ਹੈ, ਬਰਲਾਪ ਹੀ ਕਰਦੇ ਰਹਿ ਜਾਂਦੇ ਹਨ।
ਬਿਨ ਨਾਮ ਹਰ ਕੇ ਸੁਖ ਨਹੀਂ।
ਬਿਨਾਂ ਪਰਮੇਸ਼ਰ ਦਾ ਨਾਮ ਜਪੇ ਤੋਂ ਕਿਸੇ ਨੂੰ ਵੀ ਸੁੱਖ ਦੀ ਪ੍ਰਾਪਤੀ ਨਹੀਂ ਹੋਈ ਹੈ।
ਸਹਸ ਸਿਆਣਪ ਸਹਸ ਸਿਆਣਪ ਉਪਾਵ ਥਾਕੇ,
ਸਹਿਸ ਸੈਂਕੜੇ ਲੋਕ ਸਰੀਰ ਕਰਕੇ, ਉਪਾਅ ਕਰਕੇ ਤੇ ਹਜ਼ਾਰਾਂ ਪੁਸਤਕਾਂ ਦੀਆਂ ਸਿਆਣਪਾਂ ਕਰਕੇ ਥੱਕ ਗਏ।
ਜਹ ਭਾਵਤ ਤਹ ਜਾਹੀ।
ਜਿੱਥੇ ਭਾਉਂਦਾ ਭਾਵੇਂ ਬਲੈਤ ਚਲੇ ਜਾਣ, ਇੰਗਲੈਂਡ ਚਲੇ ਜਾਣ, ਅਮਰੀਕਾ ਚਲੇ ਜਾਣ, ਚੀਨ ਚਲੇ ਜਾਣ, ਮਚੀਨ ਚਲੇ ਜਾਣ, ਪਰ ਲਾਭ ਨਹੀਂ ਹੁੰਦਾ ਕਰਮਾਂ ਤੋਂ ਬਿਨਾਂ। ਜਿੱਥੇ ਭਾਉਂਦਾ ਉੱਥੇ ਭਾਵੇਂ ਚਲੇ ਜਾਣ। ਜੈ ਭਾਵੈ ਜਿੱਥੇ ਮਹਾਰਾਜ ਨੂੰ ਭਾਉਂਦਾ ਉਹ ਜੂਨ 'ਚ ਜਾਂਦੇ ਹਨ ਅੰਤ ਨੂੰ।
ਆਦਿ ਅੰਤੇ ਮਧ ਪੂਰਨ,
ਉਹ ਪਰਮੇਸ਼ਰ ਸਗਤ ਸਾਰੇ ਜਗ ਦੇ ਆਦਿ 'ਚ ਵੀ ਪੂਰਨ ਹੈ, ਸਾਰਿਆਂ ਦਾ ਅਧਿਸ਼ਟਾਨ ਸਰੂਪ ਹੈ, ਅੰਤ ਨੂੰ ਸਿਧਾਂਤ ਰੂਪ ਹੈ, ਮੱਧ ਵਿੱਚ ਵਿਆਪਕ ਰੂਪ ਹੈ ਪੂਰਨ ਪਰਮੇਸ਼ਰ।
ਸਰਬੱਤਰ ਘਟ ਘਟ ਆਹੀ।
ਸਰਬੱਤਰ ਸਾਰਿਆਂ ਦੇ ਜਿਹੜਾ ਤੇਰੇ ਨੇਤਰਾਂ ਦਾ ਵਿਸ਼ਾ ਸੰਸਾਰ ਦਿਸ ਰਿਹਾ ਹੈ, ਇਹ ਚਾਰ ਖਾਣੀਆਂ ਦੇ ਜਿਹੜੇ ਘਾਟਾਂ ਦੇ ਜਿਹੜੇ ਸੇਤਜੁਤ ਭੁਜ ਖਾਣੀ, ਇਹਨਾਂ ਦੇ ਘਟਾਂ ਘਟਾਂ 'ਚ ਇੱਕ ਰਸ ਆਹੀ ਹੈ, ਉਸ ਨੂੰ ਆਹੀ ਚਾਹਣਾ ਕਰੀਏ।
ਬਿਨਵੰਤ ਨਾਨਕ ਬਿਨਵੰਤ ਨਾਨਕ ਜਿਨ ਸਾਧ ਸੰਗਮ,
ਬੇਨਤੀ ਪੂਰਵਕ ਕਹਿੰਦੇ ਹਾਂ, ਜਿਨ੍ਹਾਂ ਨੂੰ ਸਾਧ ਸੰਗਤ ਦੀ ਇਕੱਤਰਤਾ ਪ੍ਰਾਪਤ ਹੋਈ ਹੈ,
ਸੇ ਪਤ ਸੇਤੀ ਘਰ ਜਾਹੀ।
ਉਹ ਭਾਈ ਇੱਜ਼ਤ ਦੇ ਸਮੇਤ ਪਰਲੋਕ ਰੂਪੀ ਘਰ 'ਚ ਜਾਂਦੇ ਹਨ ਸੱਚਖੰਡ ਵਿੱਚ।
ਨਰਪਤ ਜਾਣ ਗਏ ਹੋ,
ਫਿਰ ਰਾਜਾ ਵਜ਼ੀਰਾਂ ਵੱਲ ਵੇਖਣ ਲੱਗ ਗਿਆ ਕਿ ਮੈਂ ਇਹਨਾਂ ਨੂੰ ਵੀ ਛੱਡ ਚੱਲਿਆ, ਮੇਰੇ ਬੜੇ ਦਾਨੇ ਵਜ਼ੀਰ ਸਨ। ਵੇਖ ਕੇ ਗੁਰੂ ਸਾਹਿਬ ਜੀ ਉਹ ਕਹਿੰਦੇ ਹਨ,
ਨਰਪਤ ਜਾਣ ਗ੍ਰਿਹੁ।
ਫਿਰ ਨਰਪਤ ਰਾਜਾ ਤੂੰ ਜਾਣ ਕਰਕੇ ਗ੍ਰਹਿਣ, ਸਿੱਧ ਸੈਨ ਇਸ ਰਾਜੇ ਦਾ ਨਾਮ ਸੀ, ਜਾਣ ਗ੍ਰਹਿਓ, ਜਾਣ ਕਰਕੇ ਇਹਨਾਂ 'ਚ ਪਕੜਿਆ ਗਿਆ।
ਸੇਵਕ ਸਿਆਣੇ ਰਾਮ।
ਇਹ ਆਪਦੇ ਸੇਵਕ ਸਿਆਣੇ ਸਕੇਤ ਮੰਡੀ ਵਾਲੇ ਰਾਜੇ ਦਾ ਨਾਮ ਵੀ ਸਿੱਧ ਸੈਨ ਸੀ, ਇਸ ਦਾ ਨਾਮ ਵੀ ਹਰੀ ਸੈਨ ਸੀ, ਇਸ ਰਾਜੇ ਦਾ ਨਾਮ। ਸੋ ਹਰੀ ਸੈਨ ਰਾਜੇ ਨੇ ਉਸ ਵੇਲੇ ਮਹਾਰਾਜ ਕਹਿ ਰਹੇ ਹਨ,
ਸੇਵਕ ਸਿਆਣੇ ਰਾਮ।
ਆਪਦੇ ਸਿਆਣੇ ਸੇਵਕ ਜਾਣ ਕਰਕੇ ਹੇ ਰਾਜਾ ਤੂੰ ਇਹਨਾਂ ਦੇ ਵਿੱਚ ਪਕੜਿਆ ਗਿਆ, ਪਕੜ ਤੈਨੂੰ ਪਕੜ ਲਿਆ ਇਹਨਾਂ ਪਦਾਰਥਾਂ ਨੇ। ਮੇਰੇ ਬੜੇ ਸੇਵਕ ਵਜ਼ੀਰ ਅਹਿਲਕਾਰ ਬੜੇ ਦਾਨੇ ਹੈ, ਇਸ ਕਰਕੇ ਤੂੰ ਇਹਨਾਂ ਦੇ ਵਿੱਚ ਪਕੜਿਆ ਗਿਆ ਹੈ। ਹੇ ਰਾਜਾ ਮਨ, ਆਪਦੇ ਸੇਵਕ ਜਿਹੜੇ ਇੰਦਰੀਏ ਆਦਿਕ ਹੈ, ਸਿਆਣੇ ਸੇਵਕ ਜਾਣ ਕੇ ਇਹਨਾਂ ਵਿਸ਼ਿਆਂ 'ਚ ਲਾਉਣ ਵਾਲੇ ਜਾਣ ਕੇ ਇਹਨਾਂ 'ਚ ਆਪਦੇ ਚਿੱਤ ਨੂੰ ਤਾਂ ਗ੍ਰਹਿਣ ਕਰ ਲਿਆ, ਪਕੜਿਆ ਗਿਆ ਹੈ।
ਸਰ ਪਰ ਵਿਛੜਨਾ।
ਫੇਰ ਪੜ੍ਹੋ।
ਨਰਪਤ ਜਾਣ ਗ੍ਰਿਹੁ।
ਹੇ ਰਾਜਾ ਤੂੰ ਗ੍ਰਹਿ ਘਰ ਦੇ ਜਾਣਨਾ ਕੀਤੇ ਹਨ, ਵੀ ਮੇਰੇ ਘਰ ਦਾ ਕੰਮ ਚਲਾਉਣ ਵਾਲੇ ਬੜੇ ਅਹਿਲਕਾਰ ਵਜ਼ੀਰ ਸੇਵਕ ਸਿਆਣੇ ਹਨ।
ਸੇਵਕ ਸਿਆਣੇ ਰਾਮ। ਸਰ ਪਰ ਵਿਛੜਨਾ।
ਇਹਨਾਂ ਤੋਂ ਸਰ ਪਰ ਜ਼ਰੂਰ ਵਰ ਜ਼ਰੂਰ ਵਿਛੜ ਜਾਣਾ ਹੈ।
ਮੋਹਿ ਪਛਤਾਣੇ ਰਾਮ।
ਇਹ ਜਿਹੜਾ ਮੋਹ ਕਰਨਾ ਇਹਦੇ ਕਰਕੇ ਪਛਤਾਵਾ ਪੱਲੇ ਰਹੇਗਾ। ਰਾਮ ਹੇ ਭਾਈ, ਇਸ ਕਰਕੇ ਮੋਹ ਛੱਡ ਕੇ ਰਹਿਣਾ ਚਾਹੀਦਾ ਹੈ।
ਹਰ ਚੰਦੌਰੀ ਦੇਖ ਭੂਲਾ।
ਹਰੀ ਚੰਦ ਦੀ ਨਗਰੀ ਕਹਿੰਦੇ ਹੈ, ਜਿਸ ਵੇਲੇ ਹਰੀ ਚੰਦ ਨੇ ਪਰਮੇਸ਼ਰ ਨੇ ਇਹਨੂੰ ਬਖਸ਼ਿਸ਼ ਕੀਤੀ ਕਿ ਹਰੀ ਚੰਦ ਸਵਰਗ ਨੂੰ ਚੱਲਣਾ, ਕਹਿੰਦੇ ਮਹਾਰਾਜ ਚੱਲਣਾ, ਕਿਹਨੂੰ ਕਿਹਨੂੰ ਲਿਜਾਣਾ? ਕਹਿੰਦੇ ਸਾਰੀ ਪੁਰੀ ਨੂੰ ਲਿਜਾਣਾ। ਵਿਮਾਨ ਦੇ ਉੱਤੇ ਸਾਰੀ ਪੁਰੀ ਚੜ੍ਹਾ ਲਈ। ਜਿਸ ਵੇਲੇ ਚੜ੍ਹਾ ਲਈ ਉਸ ਵੇਲੇ ਕਹਿੰਦੇ ਗਧੇ ਜਦੋਂ ਹਵਾਈ ਜਹਾਜ਼ 'ਤੇ ਜਿਵੇਂ ਚੜ੍ਹਾ ਲਈਏ ਤੇ ਹੀਂਗ ਪੈਣ, ਇਹ ਵਿਮਾਨ ਤੇ ਚੜ੍ਹੇ ਗਧੇ ਹੀਂਗ ਪਏ, ਹਰੀ ਚੰਦ ਨੂੰ ਮਾਣ ਹੋ ਗਿਆ। ਕਹਿੰਦੇ ਹਰੀ ਚੰਦਾ ਤੇਰੇ ਵਰਗਾ ਪੁੰਨੀ ਪੁਰਖ ਕੌਣ ਹੈ, ਤੇਰੇ ਗਧੇ ਵੀ ਸਵਰਗ ਨੂੰ ਚੱਲੇ ਹੈ। ਉਸੇ ਵੇਲੇ ਹਰੀ ਚੰਦ ਦੀ ਨਗਰੀ ਕਹਿੰਦੇ ਉੱਥੇ ਹੀ ਰਹਿ ਗਈ। ਉਹ ਕਹਿਣ ਮਾਤਰ ਹਰੀ ਚੰਦ ਨਗਰੀ, ਉੱਥੋਂ ਕਿਸੇ ਨੇ ਕਦੇ ਸੌਦਾ ਤਾਂ ਨਹੀਂ ਖਰੀਦਿਆ। ਇਹਦਾ ਨਾਮ ਗੰਧਰਵਾ ਨਗਰੀ ਜਾਂ ਹਰੀ ਚੰਦੌਰੀ ਸ਼ਬਦ ਵਿੱਚ ਆਉਂਦਾ ਹੈ। ਜਿਵੇਂ ਚੇਤ ਦੇ ਮਹੀਨੇ 'ਚ ਆਕਾਸ਼ ਵਿੱਚ ਬੱਦਲ ਨਗਰ ਬਣਿਆ ਪ੍ਰਤੀਤ ਹੁੰਦਾ, ਜਾਂ ਰੌੜ ਵਿੱਚ ਰਾਤ ਨੂੰ ਚੰਨ ਚਾਨਣੀ 'ਚ ਨਗਰ ਪ੍ਰਤੀਤ ਹੋਵੇ, ਉਹਨੂੰ ਹਰੀ ਚੰਦੌਰੀ ਤੇ ਗੰਧਰਵਾ ਨਗਰੀ ਨਾਮ ਕਰਕੇ ਕਹੀਦਾ ਹੈ। ਹਾਂਜੀ,
ਹਰ ਚੰਦੌਰੀ ਦੇਖ ਭੂਲਾ।
ਉਹ ਹਰੀ ਚੰਦ ਦੀ ਨਗਰੀ ਹੁਣ ਹੋਈ ਹੈ ਨਾ, ਉਹ ਇਸ ਤਰ੍ਹਾਂ ਸੰਸਾਰ ਨੂੰ ਹੋਇਆ ਵੇਖ ਕੇ ਭੁੱਲ ਗਿਆ ਹੈ।
ਕਹਾ ਆਸਥਿਤ ਪਾਈਐ।
ਕਿੱਥੇ ਇਸਤਤ ਪਾਵੇਗਾ, ਟਿਕੇਗਾ ਕਿੱਥੇ, ਸਾਰੇ ਪਦਾਰਥ ਨਾਸਵੰਤ ਹਨ।
ਬਿਨ ਨਾਮ ਹਰ ਕੇ ਆਨ ਰਚਨਾ।
ਬਿਨਾਂ ਹਰੀ ਅਕਾਲ ਪੁਰਖ ਦੇ ਨਾਮ ਤੋਂ ਜਿਹੜੀ ਹੋਰਨਾਂ ਪਦਾਰਥਾਂ ਦੀ ਰਚਨਾ 'ਚ ਲੱਗਾ ਹੋਇਆ ਹੈ ਜੀਵ,
ਪਹਿਲਾ ਜਨਮ ਗਵਾਈਐ।
ਪਹਿਲਾ ਵਿਅਰਥੀ ਜਨਮ ਗੁਆਈਦਾ ਹੈ। ਪਹਿਲਾ ਬਿਨਾਂ ਲਾਹੇ ਤੋਂ ਪਹਿਲਾ ਸੁੰਦਰ ਜਨਮ ਐਵੇਂ ਗੁਆ ਜਾਈਦਾ ਹੈ।
ਹਉ ਹਉ ਕਰਤ ਨਾ ਤ੍ਰਿਸ਼ਨ ਬੂਝੈ।
ਜਿਵੇਂ ਲੋਕ ਕਹਿੰਦੇ ਆਹ ਲਾਇਆ ਚਲਿਆ ਗਿਆ, ਐਵੇਂ ਦਾ ਮਤਲਬ ਹੈ, ਇਉਂ ਵਿਅਰਥ ਜਨਮ ਗੁਆ ਲਈਦਾ ਹੈ।
ਹਉ ਹਉ ਕਰਤ ਨਾ ਤ੍ਰਿਸ਼ਨ ਬੂਝੈ।
ਹਾਂ ਬੜਾ ਸਿਆਣਾ ਹਾਂ, ਹਾਂ ਮੈਂ ਰਾਜਾ ਹਕੂਮਤ ਵਾਲਾ, ਮੈਂ ਸਰਦਾਰ ਹਾਂ, ਮੈਂ ਗਿਆਨੀ ਹਾਂ, ਮੈਂ ਸਾਧ ਹਾਂ, ਇਉਂ ਹਉਮੈ ਕਰਦੇ ਕਰਦੇ ਦੀ
ਨਾ ਤ੍ਰਿਸ਼ਨ ਬੂਝੈ।
ਪਦਾਰਥਾਂ ਦੇ ਭੋਗਣ ਦੀ, ਰਸਾਂ ਕਸਾਂ ਦੀ ਤ੍ਰਿਸ਼ਨਾ ਨਹੀਂ ਬੁਝਦੀ, ਨਿਵਰਤ ਨਹੀਂ ਹੁੰਦੀ ਹੈ।
ਨਹਿ ਕਾਮ ਪੂਰਨ ਗਿਆਨੇ।
ਅਤੇ ਨਾ ਕੰਮ ਪੂਰਨ ਹੁੰਦਾ, ਗਿਆਨ ਨਹੀਂ ਜਾਣਨਾ ਕਰ ਕੰਮ ਵੀ ਪੂਰੇ ਨਹੀਂ ਹੁੰਦੇ, ਸਾਰੇ ਕੰਮ ਵੀ ਅਧੂਰੇ ਹੀ ਛੱਡ ਕੇ ਚਲੇ ਜਾਂਦੇ ਹੈ। ਨਾ ਕਾਮ ਪੂਰਨ ਗਿਆਨੇ, ਜਿੰਨਾ ਚਿਰ ਕਾਮਨਾ ਨਹੀਂ ਨਾ ਮਿਟਦੀਆਂ ਓਨਾ ਚਿਰ ਪੂਰਨ ਗਿਆਨ ਨਹੀਂ ਹੋ ਸਕਦਾ। ਜਿੰਨਾ ਚਿਰ ਕਾਮਨਾ ਬਣੀ ਰਹਿੰਦੀ ਹੈ ਓਨਾ ਚਿਰ ਪੂਰਨ ਗਿਆਨ ਨਹੀਂ ਹੈ। ਜਿਨ੍ਹਾਂ ਨੂੰ ਨਹੀਂ ਕਾਮ, ਜਿਨ੍ਹਾਂ ਨੂੰ ਨਹੀਂ ਕਾਮਨਾ, ਉਹਨਾਂ ਨੂੰ ਪੂਰਨ ਗਿਆਨ ਹੈ। ਕਾਮਨਾ ਤੋਂ ਰਹਿਤ ਜਿਹੜੇ ਪੁਰਸ਼ ਆ ਉਹ ਪੂਰਨ ਗਿਆਨਵਾਨ ਹਨ।
ਬਿਨਵੰਤ ਨਾਨਕ
ਤੇ ਜਿਹੜੇ ਗਿਆਨਵਾਨ ਹੈ ਜਾਣ ਲਓ, ਉਹਨਾਂ ਨੂੰ ਜਾਣੇ ਕਿਸੇ ਕੰਮ ਨੂੰ ਕੋਈ ਚੀਜ਼ ਕੰਮ ਨਹੀਂ ਆਉਣੀ, ਸਾਰਿਆਂ ਨੂੰ ਮਿੱਥਿਆ ਜਾਣ ਕੇ ਤਿਆਗ ਦਿੱਤਾ ਗੁਰਮੁਖਾਂ ਨੇ।
ਬਿਨਵੰਤ ਨਾਨਕ ਬਿਨ ਨਾਮ ਹਰ ਕੇ।
ਬੇਨਤੀ ਪੂਰਵਕ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਹਨ, ਬਿਨਾਂ ਹਰੀ ਅਕਾਲ ਪੁਰਖ ਦੇ ਨਾਮ ਤੋਂ
ਕੇਤਿਆ ਪਛਤਾਨੇ।
ਕਿਤਨੇ ਲੋਕ ਪਸ਼ਚਾਤਾਪ ਕਰਦੇ ਭਾਈ ਇਸ ਸੰਸਾਰ ਤੋਂ ਗਏ ਹਨ।
ਧਾਰ ਅਨੁਗ੍ਰਹ।
ਫਿਰ ਇਸ ਰਾਜੇ ਦੀ ਮੂਰਛਾ ਭੁਲਾ ਕੇ ਸਤਿਗੁਰੂ ਸਾਹਿਬ ਜੀ ਨੇ ਆਪਦੀ ਜੋਤ ਵਿੱਚ ਮਿਲਾ ਲਿਆ। ਉਹ ਜੋਤ 'ਚ ਮਿਲਾਉਣ ਦਾ ਜਿਹੜਾ ਉਪਕਾਰ ਕੀਤਾ ਉਹ ਇਸ ਪੌੜੀ 'ਚ ਉਚਾਰਦੇ ਹਨ।
ਧਾਰ ਅਨੁਗ੍ਰਹ।
ਹੇ ਰਾਜਾ, ਵਾਹਿਗੁਰੂ ਨੇ ਤੇਰੇ ਤੇ ਕਿਰਪਾ ਦ੍ਰਿਸ਼ਟੀ ਕੀਤੀ ਹੈ, ਤੈਨੂੰ ਭਾਈ ਆਪਣਾ ਬਣਾ ਲਿਆ ਸੱਚੇ ਪਾਤਸ਼ਾਹ ਨੇ।
ਆਪਣਾ ਕਰ ਲੀਨਾ ਰਾਮ।
ਰਾਮ ਹੇ ਪਿਆਰੇ,
ਭੁਜਾ ਗਹਿ ਕਾਢ ਲਿਓ।
ਤੇਰੀ ਬਿਰਤੀ ਨੂੰ ਭੁਜਾ ਪਕੜ ਕੇ ਤੈਨੂੰ ਮਾਇਆ ਦੇ ਮੋਹ ਵਿੱਚੋਂ ਸੰਸਾਰ ਸਮੁੰਦਰ ਚੋਂ ਕੱਢ ਲਿਆ ਹੈ।
ਸਾਧੂ ਸੰਗ ਦੀਨਾ ਰਾਮ।
ਤੈਨੂੰ ਸਾਧੂ ਭਾਈ ਕਲਿਆਣੇ ਵਰਗੇ ਜਿਹੜੇ ਗੁਰਮੁਖ ਸਿੱਖ ਸੀ ਉਹਨਾਂ ਨੂੰ ਸੰਗਤ ਦਿੱਤੀ ਹੈ, ਤੈਨੂੰ ਨਿਹਾਲ ਕਰ ਦਿੱਤਾ ਹੈ।
ਸਾਧ ਸੰਗਮ ਹਰ ਆਰਾਧੇ।
ਜਿਹੜੇ ਸਾਧੂਆਂ ਦੀ ਸੰਗ ਇਕੱਤਰਤਾ 'ਚ ਮਿਲ ਕੇ ਹਰ ਹਰ ਪਰਮੇਸ਼ਰ ਨੂੰ ਰਾਤ ਦੇ ਯਾਦ ਕਰਦੇ ਆ।
ਸਗਲ ਕਲਮਲ ਦੁਖ ਜਲੇ।
ਉਹਨਾਂ ਦੇ ਸਾਰੇ ਕਰਮ ਲਾਟ ਪਾਉਣ ਵਾਲੇ ਕਲਯੁਗ ਦੇ ਮੈਲ ਰੂਪ ਪਾਪ ਜਿਹੜੇ ਹਨ, ਉਹ ਸਾਰੇ ਕਾਲੇ ਪਾਪ ਤੇ ਦੁੱਖ ਜੰਮਣ ਮਰਨ ਦੇ ਜਲ ਗਏ, ਮਿਟ ਗਏ।
ਮਹਾ ਧਰਮ ਸੋ ਦਾਨ ਕਿਰਿਆ।
ਜਿਹੜਾ ਮਹਾ ਧਰਮ ਕੀਤਾ ਹੈ ਤੇ ਅੰਮ੍ਰਿਤਸਰ ਸਾਹਿਬ ਸਰੋਵਰ ਦੀ ਸੇਵਾ ਕੀਤੀ ਹੈ, ਸੋਹਣਾ ਦਾਨ ਕੀਤਾ ਹੈ ਤੇ ਚੰਗੀ ਕਿਰਿਆ ਗੁਰਮਤਿ ਦੀ ਗੁਰਮੁਖ ਨਾਮਦਾਨ ਇਸ਼ਨਾਨ ਦੀ ਧਾਰੀ ਹੈ।
ਸੰਗ ਤੇਰੈ ਸੇ ਚੱਲੇ।
ਇਹ ਪਦਾਰਥ ਤੇਰੇ ਨਾਲ ਜਾਣਗੇ ਜਿਹੜੇ ਗੁਣ ਹੋਣਗੇ, ਨਿਸ਼ਕਾਮ ਹੋ ਕੇ ਜੋ ਕਰੇਗਾ।
ਰਸਨਾ ਆਰਾਧੈ ਏਕ ਸੁਆਮੀ।
ਹੇ ਭਾਈ, ਰਸਨਾ ਕਰਕੇ ਜੋ ਇੱਕ ਪਰਮੇਸ਼ਰ ਨੂੰ ਅਰਾਧਦੇ ਹਨ,
ਹਰ ਨਾਮ ਮਨ ਤਨ ਭੀਨਾ।
ਉਹਨਾਂ ਦਾ ਮਨ ਹਰੀ ਦੇ ਨਾਮ 'ਚ ਮਨ ਵੀ ਤਨ ਵੀ ਭਿੱਜ ਗਿਆ, ਮੰਨ ਗਿਆ ਹੈ।
ਨਾਨਕ ਜਿਸਨੂੰ ਹਰ ਮਿਲਾਏ,
ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਪਰਮੇਸ਼ਰ ਆਪ ਦੇ ਨਾਲ ਮੇਲ ਲਵੇ, ਉਹ ਸਾਰੇ ਗੁਣਾਂ ਕਰਕੇ ਪ੍ਰਵੀਨ ਚਤੁਰ ਹੋ ਜਾਂਦਾ ਹੈ।
ਸੋ ਸਰਬ ਗੁਣ ਪਰਵੀਨਾ।
ਉਹਦੇ ਸਾਰੇ ਦਾਨ, ਜੋਗ ਦੀ ਕਿਰਿਆ, ਸਾਧਨ ਆਦਿਕ, ਧਰਮ ਪੁੰਨ ਆਦਿਕ, ਜੱਗ ਆਦਿਕ ਸਭ ਸਫਲੇ ਹੈ, ਜਿਨ੍ਹਾਂ ਨੂੰ ਵਾਹਿਗੁਰੂ ਨੇ ਆਪਣਾ ਬਣਾ ਲਿਆ ਹੈ। ਉਹ ਸਾਰਿਆਂ ਗੁਣਾਂ ਕਰਕੇ ਪ੍ਰਵੀਨ ਚਤੁਰ ਹੋ ਗਿਆ ਹੈ।
ਬਿਹਾਗੜੇ ਬਿਹਾਗੜੇ ਕੀ ਵਾਰ ਮਹੱਲਾ ਚੌਥਾ।
ਇਹ ਨੌ ਛੰਦ ਮਹਾਰਾਜ ਜੀ ਨੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਆਪਣੇ ਉਚਾਰਨ ਕੀਤੇ ਆ ਬਿਹਾਗੜੇ ਵਿੱਚ। ਹੁਣ ਅੱਗੇ ਬਾਹਰ ਆਰੰਭ ਕਰਦੇ ਆ ਸੱਚੇ ਪਾਤਸ਼ਾਹ।